ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਹਾਜ਼ਰ ਹਾਂ ਪੰਜਾਬ ਅਤੇ ਹਰਿਆਣੇ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ basmati ਪੰਦਰਾਂ ਸੌ ਨੌਂ ਝੋਨੇ ਦੇ ਰੇਟ ਦੇ ਨਾਲ ਸੰਬੰਧਿਤ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਕਿ ਪੰਦਰਾਂ ਸੌ ਨੌਂ ਦਾ ਰੇਟ ਉਨੱਤੀ ਸੌ ਰੁਪਏ ਦੇ ਲਗਭਗ ਰਿਹਾ। ਪਾਤੜਾਂ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਜੋ ਕਿ ਪੱਚੀ ਸੌ ਤੋਂ ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਪਲੱਸ। ਖਨੌਰੀ ਮੰਡੀ ਦੇ ਵਿੱਚ ਜੋ ਕਿ ਰੇਟ ਰਿਹਾ ਤਿੰਨ ਹਜ਼ਾਰ ਦੇ ਪਲੱਸ। ਸਮਾਣਾ ਮੰਡੀ ਜੋ ਕਿ ਤਿੰਨ ਹਜ਼ਾਰ ਪਲੱਸ। ਕੋਟਕਪੂਰਾ ਮੰਡੀ ਦੇ ਵਿੱਚ ਵੀ ਤਿੰਨ ਹਜ਼ਾਰ ਦੇ ਲਗਭਗ ਜੋ ਕਿ basmati ਪੰਦਰਾਂ ਸੌ ਨੌਂ ਦਾ ਰੇਟ ਰਿਹਾ, ਜਦ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਲੈ ਜੋ ਕਿ ਅਠਾਈ ਸੌ ਤੋਂ ਲੈ ਕੇ ਬੱਤੀ ਸੌ ਰੁਪਏ। ਬਟਾਲਾ ਦੇ ਵਿੱਚ ਛੱਬੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ। ਸੰਗਰੂਰ ਮੰਡੀ ਚੌਵੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ। ਨਾਭਾ ਮੰਡੀ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ। ਮਹਿਤਾ ਮੰਡੀ ਉਨੱਤੀ ਸੌ ਰੁਪਏ ਦੇ ਲਗਭਗ। ਰਾਜਪੁਰਾ ਮੰਡੀ ਛੱਬੀ ਸੌ ਤੋਂ ਲੈ ਕੇ ਉਨੱਤੀ ਸੌ ਪਲੱਸ। ਸਰਦੂਲਗੜ੍ਹ ਮੰਡੀ ਦੇ ਵਿੱਚ ਉਨੱਤੀ ਸੌ ਅੱਸੀ ਰੁਪਏ ਦੇ ਲਗਭਗ, ਜਦ ਕਿ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਪੱਚੀ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ। ਜੰਡਿਆਲਾ ਮੰਡੀ ਵਿੱਚ ਚੌਵੀ ਸੌ ਤੋਂ ਲੈ ਕੇ ਉਨੱਤੀ ਸੌ ਪਲੱਸ ਜੋ ਕਿ ਪੰਦਰਾਂ ਸੌ ਨੌਂ ਦਾ ਰੇਟ ਰਿਹਾ। ਇਹ ਤੋਂ ਇਲਾਵਾ ਜੇਕਰ ਗੱਲ ਕਰੀਏ ਹਰਿਆਣੇ ਦੇ ਵਿੱਚ ਤਰਾਵੜੀ ਮੰਡੀ, ਤਾਂ ਇੱਥੇ ਪੰਦਰਾਂ ਸੌ ਨੌਂ ਦਾ ਰੇਟ ਤਿੰਨ ਹਜ਼ਾਰ ਰੁਪਏ। ਕਰਨਾਲ ਮੰਡੀ ਉਨੱਤੀ ਸੌ ਪੰਜਾਹ, ਟੋਹਾਣਾ ਮੰਡੀ ਇਕੱਤੀ ਸੌ ਪਲੱਸ, ਨਰੇਲਾ ਮੰਡੀ ਅਠਾਈ ਸੌ ਪਲੱਸ, ਸੋਨੀਪਤ ਛੱਬੀ ਸੌ ਤੋਂ ਲੈ ਕੇ ਤਿੰਨ ਹਜ਼ਾਰ, ਚੀਕਾ ਮੰਡੀ ਅਠਾਈ ਸੌ ਪੰਜਾਹ ਰੁਪਏ, ਸਮਾਲਖਾਂ ਮੰਡੀ ਦੇ ਵਿੱਚ ਉਨੱਤੀ ਸੌ ਪਲੱਸ, ਗਨੌਰ ਮੰਡੀ ਦੇ ਵਿੱਚ ਜੋ ਕਿ ਉਨੱਤੀ ਸੌ ਨੱਬੇ ਰੁਪਏ, ਰਤੀਆ ਮੰਡੀ ਤਿੰਨ ਹਜ਼ਾਰ ਪਲੱਸ, ਸਿਰਸਾ ਮੰਡੀ ਤਿੰਨ ਹਜ਼ਾਰ, ਜਦ ਕਿ ਲਾਡਵਾ ਮੰਡੀ ਵਿੱਚ ਤਿੰਨ ਹਜ਼ਾਰ ਦੇ ਲਗਭਗ ਜੋ ਕਿ ਬਾਸਮਤੀ ਦਾ ਰੇਟ ਰਿਹਾ। ਸੋ ਦੋਸਤੋ, ਇਹ ਸੀ ਪੰਜਾਬ ਅਤੇ ਹਰਿਆਣੇ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਬਾਸਮਤੀ ਝੋਨੇ ਦੇ ਰੇਟ ਦੇ ਨਾਲ ਸੰਬੰਧਿਤ ਤਾਜ਼ਾ ਅਪਡੇਟ।